ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ ਹੈ ਤੇ ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੇ ਚੈਨਲ ਰਾਹੀਂ ਇਨਫੋਰਮੇਸ਼ਨਾਂ ਲੈਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਅਦਬ, ਸਤਿਕਾਰ ਤੇ ਪਿਆਰ। ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਪਿਆਰ ਵੀ ਦਿੰਦੇ ਹੋ, ਚਾਹੇ ਘੱਟ ਆ ਚਾਹੇ ਵੱਧ ਆ, ਪਰ ਫਿਰ ਵੀ ਤੁਹਾਡੀ ਵਜ੍ਹਾ ਕਰਕੇ ਹੀ ਅਸੀਂ ਵੀਡੀਓ ਪਾਉਂਦੇ ਆ। ਸੋ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਤੇ ਜਾਂ ਕਿਸੇ ਨਾ ਕਿਸੇ ਤੱਥ ਤੇ ਵੀਡੀਓ ਲਿਆਉਂਦੇ ਆ ਤਾਂ ਕਿ ਤੁਹਾਨੂੰ ਹਰ ਇੱਕ ਪੱਖ ਤੋਂ ਜਾਣੂ ਕਰਵਾਇਆ ਜਾਵੇ ਤੇ ਹਰ ਇੱਕ ਪੱਖ ਦੀ ਡਿਟੇਲ ਦਿੱਤੀ ਜਾਵੇ, ਜਿਸ ਨਾਲ ਤੁਹਾਡੇ ਜੀਵਨ ਦੇ ਵਿੱਚ ਕੋਈ ਅਜਿਹੀਆਂ ਚੀਜ਼ਾਂ ਨੇ ਜੋ ਤੁਹਾਨੂੰ ਨਾ ਪਤਾ ਹੋਣ ਜਾਂ ਪਤਾ ਹੋਣ, ਉਹਨਾਂ ਬਾਰੇ ਪਤਾ ਲੱਗ ਸਕੇ। ਸੋ ਅੱਜ ਅਸੀਂ ਇੱਕ ਤੁਹਾਡੇ ਨਾਲ technology ਦੀ ਵੀਡੀਓ ਸਾਂਝੀ ਕਰਾਂਗੇ ਕਿ technology ਕਿੰਨੀ ਫਾਸਟ ਹੋ ਗਈ। ਉਹ technology ਕਿਸੇ ਕਿਸਮ ਦੀ ਵੀ ਹੋ ਸਕਦੀ ਹੈ, ਚਾਹੇ ਕਿਸੇ ਅਦਾਰੇ ਦੇ ਵਿੱਚ ਹੋਵੇ, ਚਾਹੇ ਮੋਬਾਈਲੀ ਯੁੱਗ ਵਿੱਚ ਹੋਵੇ, ਜਾਂ ਤੁਸੀਂ ਇਸ ਵੀਡੀਓ ਤੋਂ ਆਈਡੀਆ ਲਾ ਲਿਆ ਹੋਣਾ ਕਿ technology ਹੈ ਜਿਹੜੀ ਇਹ ਕਾਰਾਂ ਦੇ ਰਿਲੇਟਡ ਆ, ਕਿ ਕਾਰਾਂ ਦੇ ਵਿੱਚ ਕਿਵੇਂ ਦੇ ਸੁਧਾਰ ਆ ਗਏ, ਕਿਵੇਂ ਕਾਰਾਂ ਨੂੰ ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਜੋ ਗੱਡੀਆਂ ਅਨਸੇਫ ਹੁੰਦੀਆਂ ਸੀ ਉਹਨਾਂ ਨੂੰ ਸੇਫ ਬਣਾਇਆ ਜਾ ਰਿਹਾ। ਪਹਿਲਾਂ ਕਦੇ ਗੱਡੀਆਂ ਦੇ ਵਿੱਚ ਏਅਰ ਬੈਗ ਨਹੀਂ ਹੁੰਦੇ ਸੀ, ਚਲੋ ਹੁਣ ਏਅਰ ਬੈਗ ਆ ਗਏ ਕਿ ਅਗਰ ਐਕਸੀਡੈਂਟ ਹੁੰਦੇ ਨੇ ਤਾਂ 100 ਦੇ ਵਿੱਚੋਂ 80% ਬੰਦੇ ਡਰਾਈਵਰ ਦੀ ਮੌਤ ਬਚਣੋਂ ਹੋ ਜਾਂਦੀ ਹੈ ਨਾ ਏਅਰ ਬੈਗ ਦੇ ਨਾਲ। ਤੇ ਜਿੱਥੇ ਏਅਰ ਬੈਗ ਦਾ ਫਾਇਦਾ ਵੀ, ਉੱਥੇ ਨੁਕਸਾਨ ਵੀ ਆ। ਕਈ ਲੋਕ ਡੈਸ਼ਬੋਰਡ ਤੇ ਲੱਤਾਂ ਰੱਖ ਲੈਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਥੇ ਏਅਰ ਬੈਗ ਆ। ਅਗਰ ਜਦੋਂ ਉਹ ਤੇ ਪ੍ਰੈਸ਼ਰ ਪੈਂਦਾ ਏਅਰ ਬੈਗ ਵਾਲੀ ਸਪੇਸ ਤੇ, ਤਾਂ ਇੱਕਦਮ ਉਹ ਜਿਵੇਂ ਇੱਕ ਬਲਾਸਟ ਹੁੰਦਾ, ਉੱਦਾਂ ਖੁੱਲ੍ਹਦਾ ਵਾ, ਜਿਹਦੇ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਡੈਮੇਜ ਵੀ ਹੋ ਸਕਦੀ ਹੈ। ਅਗਰ ਖਾਸ ਕਰਕੇ ਉਹਨਾਂ ਲੋਕਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਦੇ ਕੋਲ ਏਅਰ ਬੈਗ ਵਾਲੀਆਂ ਗੱਡੀਆਂ ਨੇ ਨਾ, ਉਹ ਕਦੇ ਡੈਸ਼ਬੋਰਡ ਤੇ ਲੱਤਾਂ ਨਾ ਰੱਖਿਆ ਕਰੋ, ਕਿਉਂਕਿ ਜਦੋਂ ਉੱਥੇ ਪ੍ਰੈਸ਼ਰ ਪੈਂਦਾ ਤਾਂ ਉਹ ਬੜੇ ਧਮਾਕੇ ਦੇ ਨਾਲ ਉਹ ਖੁੱਲ੍ਹਦੇ ਨੇ ਏਅਰ ਬੈਗ, ਤੇ ਜਿਹਦੇ ਨਾਲ ਤੁਹਾਡੀ ਬਾਡੀ ਡੈਮੇਜ ਹੋ ਸਕਦੀ ਆ। ਹਾਲਾਂਕਿ ਐਕਸੀਡੈਂਟ ਨਾ ਹੋਵੇ, ਪਰ ਐਕਸੀਡੈਂਟ ਦਾ ਰੂਪ ਬਣ ਸਕਦਾ। ਸੋ ਅਸੀਂ ਜਿਸ technology ਦੀ ਗੱਲ ਕਰ ਰਹੇ ਹਾਂ, ਉਹ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਦਿਖਾਊਂਗਾ, ਉਹਦੇ ਵਿੱਚ ਪਤਾ ਲੱਗ ਜੂ ਕਿ ਦੁਨੀਆ ਕਿੰਨੀ ਐਡਵਾਂਸ ਹੋ ਗਈ ਤੇ ਦੁਨੀਆ ਕਿੱਥੋਂ ਅੱਗੇ ਤੱਕ ਚਲੇ ਗਈ। ਆਹ ਵੀਡੀਓ ਦੇਖੋ ਤੁਸੀਂ, ਫਿਰ ਆਪਾਂ ਗੱਲ ਕਰਦੇ ਹਾਂ ਕਿ ਦੇਖੋ ਐਡਵਾਂਸ ਕਿਵੇਂ technology advance ਹੋ ਰਹੀ ਆ। ਇਹ ਵੀਡੀਓ ਵਿੱਚ ਦੇਖੋਗੇ ਤੁਸੀਂ ਕਿਵੇਂ ਗੱਡੀ ਨੂੰ ਇੱਕ ਜੋ ਬਿਲਕੁਲ ਗੱਡੀ ਦੀ ਲੁੱਕ ਚੇਂਜ ਹੋ ਜੂਗੀ। ਜਿਵੇਂ ਅਸੀਂ ਇੱਕ ਖਿਡੌਣੇ ਦੇਖਦੇ ਆਏ ਸੀਗੇ ਜਾਂ ਅਸੀਂ ਕਲਪਨਾ ਕਰਦੇ ਹੁੰਦੇ ਸੀ ਕਿ ਜਿਵੇਂ ਇੱਕ ਗੱਡੀ ਦਾ ਰੋਬੋਟ ਬਣ ਜਾਂਦਾ, ਰੋਬੋਟ ਦੀ ਗੱਡੀ ਬਣ ਜਾਂਦੀ ਹੈ, ਵੀ ਕੀ ਇਹ ਰੀਅਲ ਲਾਈਫ ਵਿੱਚ ਹੋ ਸਕਦਾ? ਪਰ ਤੁਸੀਂ ਦੇਖੋ ਹੁਣ ਇਹ ਚੀਜ਼ਾਂ ਅਸਲ ਜ਼ਿੰਦਗੀ ਵਿੱਚ ਜੋ technology ਨੇ ਇੰਨਾ ਸਫ਼ਰ ਤੈਅ ਕਰ ਲਿਆ ਨਾ, ਤਾਂ ਅਸਲ ਜ਼ਿੰਦਗੀ ਵਿੱਚ ਦੇਖੋ ਉਹ ਚੀਜ਼ਾਂ ਕਿਵੇਂ ਹੋ ਰਹੀਆਂ ਨੇ। ਇੱਕ ਗੱਡੀ ਜੋ ਖੁੱਲ੍ਹਦੀ ਆ, ਖੁੱਲ੍ਹ ਕੇ ਇੱਕ ਕਿਵੇਂ ਰੋਬੋਟ ਦਾ ਆਕਾਰ ਲੈ ਲੈਂਦੀ ਆ, ਕਿਵੇਂ ਉਹ ਟਰਾਂਸਫਾਰਮ ਹੋ ਜਾਂਦੀ ਆ ਦੇਖੋ। ਤੇ ਜਿਵੇਂ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀ ਨਾ, ਇਹ ਹੁਣ ਅਸਲ ਚੀਜ਼ਾਂ ਦੇ ਵਿੱਚ ਇਹ ਗੱਡੀ ਚੱਲਦੀ ਵੀ ਆ। ਇਹ ਵੀਡੀਓ ਕੋਰੀਆ ਦੀ ਆ ਤੇ ਤੁਸੀਂ ਦੇਖੋ ਕਿ ਕਿਵੇਂ ਇਸ ਦੇ ਵਿੱਚ ਤਬਦੀਲੀ ਆ ਗਈ। ਇੱਕ ਕਾਰ ਜੋ ਰੋਬੋਟ ਦਾ ਰੂਪ ਲੈ ਚੁੱਕੀ ਆ, ਜੋ ਟਰਾਂਸਫਾਰਮ ਹੋ ਚੁੱਕੀ ਆ। ਦੇਖੋ, ਇਹ technology ਨੇ ਇੰਨਾ ਕੁ ਸਫ਼ਰ ਤੈਅ ਕਰ ਲਿਆ ਨਾ, ਅਸੀਂ ਅੱਗੇ ਸੋਚਦੇ ਹੁੰਦੇ ਸੀ ਕਿ ਯਾਰ ਅਸੀਂ ਵੀਡੀਓ ਕਾਲ ਕਰਦਿਆਂ ਕਰਾਂਗੇ ਕਦੇ, ਜਾਂ ਸਾਡੇ ਸਾਹਮਣੇ ਕਿਸੇ ਦੀ ਫੋਟੋ ਆਊਗੀ ਤੇ ਅੱਗੇ, ਪਰ ਅੱਗੇ ਜਦੋਂ ਫੋਟੋਆਂ ਨਹੀਂ ਆਉਂਦੀ ਸੀ ਤਾਂ ਬੰਦੇ ਨੂੰ ਮਿਲਣ ਦਾ ਇੰਤਜ਼ਾਰ ਰਹਿੰਦਾ ਸੀ ਕਿ ਯਾਰ ਉਹਨੂੰ 4-5 ਸਾਲ ਹੋ ਗਏ ਬਾਹਰ ਗਏ ਨੂੰ, ਕੀ ਪਤਾ ਵਿਚਾਰਾ ਕਿੱਦਾਂ ਹੋਊ, ਕਿਉਂਕਿ ਅਸੀਂ ਉਹਨੂੰ ਦੇਖ ਨਹੀਂ ਸਕਦੇ ਸੀ। ਜਦੋਂ ਦੀ ਅਸੀਂ ਲੋਕਾਂ ਨੂੰ ਆਹਮੋ ਸਾਹਮਣੇ ਦੇਖਣ ਲੱਗੇ ਆ ਨਾ, ਤਾਂ technology 'ਚ ਇੰਨਾ ਕੁ ਫਰਕ ਪੈ ਗਿਆ ਕਿ ਦੂਰ ਰਹੇ ਬੰਦਿਆਂ ਨੂੰ ਹੁਣ ਮਿਲਣ ਦੀ ਉਹ ਜੋ ਮਿਲਣ ਦੀ ਉਹ ਉਤੇਜਨਾ ਹੁੰਦੀ ਸੀ, ਉਹ ਨਹੀਂ ਰਹੀ। ਜੋ ਅੰਦਰੋਂ ਫੀਲਿੰਗ ਹੁੰਦੀ ਸੀ ਮਿਲਣ ਦੀ ਕਿ ਯਾਰ ਕਾਫੀ ਟਾਈਮ ਹੋ ਗਿਆ ਦੇਖਿਆ, ਕਿਉਂਕਿ ਫੋਟੋਆਂ ਵਿੱਚ ਦੇਖਦੇ ਹੁੰਦੇ ਸੀ, ਅਕਸਰ ਇਹ ਮੂਵਮੈਂਟਾਂ ਨਹੀਂ ਦੇਖ ਸਕਦੇ ਸੀ। ਤਾਂ ਉਦੋਂ ਇਹ technology ਵਿੱਚ ਇੱਕ ਐਸਾ ਸੁਧਾਰ ਆਇਆ ਕਿ ਵੀਡੀਓ ਕਾਲ ਹੋਣ ਲੱਗ ਗਈ, ਅਸੀਂ ਬੰਦੇ ਨੂੰ ਆਹਮੋ ਸਾਹਮਣੇ ਦੇਖ ਸਕਦੇ ਹਾਂ। ਜਿਸ ਕਰਕੇ ਚਲੋ ਸਾਡੇ ਰਿਸ਼ਤੇ ਤਾਂ ਦੂਰ ਹੋਏ, ਕਿਉਂਕਿ ਜਿਹੜੇ ਬੰਦੇ ਨੇ ਸਾਲ ਡੇਢ ਸਾਲ ਬਾਅਦ ਇੰਡੀਆ ਆਉਣਾ ਸੀ ਜਾਂ ਆਪਣੇ ਵਤਨ ਨੂੰ ਵਾਪਸ ਆਉਣਾ ਸੀ, ਉਹ ਹੁਣ 5-6 ਸਾਲ ਬਾਅਦ ਆ ਰਿਹਾ, ਕਿਉਂਕਿ ਪਰਿਵਾਰ ਨੂੰ ਇੱਦਾਂ ਹੁੰਦਾ ਕਿ ਸਾਨੂੰ ਸਾਹਮਣੇ ਬੈਠਾ ਦਿਖ ਗਿਆ ਵੀ ਚਲੋ ਠੀਕ ਆ, ਕੰਮ ਤੇ ਜਾਂਦਾ ਉਹ ਦਿਖ ਗਿਆ, ਚਲੋ ਠੀਕ ਆ। ਹੁਣ ਤੁਸੀਂ ਦੇਖੋ ਗੱਡੀ ਨੇ ਕਿਵੇਂ ਇੱਕ ਆਪਣਾ ਆਕਾਰ ਬਦਲਿਆ। ਤੇ technology ਆ, technology ਜਿੱਥੇ ਬਦਲਦੀ ਆ, technology ਦੇ ਨਾਲ ਨਾਲ ਹਾਲਾਤਾਂ ਦੇ ਵਿੱਚ ਵੀ ਬਹੁਤ ਫਰਕ ਪਏ ਨੇ, ਬਹੁਤ ਅਸਰ ਹੋਏ ਨੇ। ਤੇ ਜਿੱਥੇ ਜਿੱਥੇ technology ਵਧੀ ਆ, ਉੱਥੇ ਤੁਸੀਂ, ਇੱਕ ਮੈਂ ਵੀਡੀਓ ਦਾ ਹੋਰ ਜ਼ਿਕਰ ਕਰੂੰਗਾ, ਜਿੱਥੇ ਜਿੱਥੇ technology ਵਧੀ ਆ ਨਾ, ਤਾਂ ਉੱਥੇ ਉੱਥੇ ਫਿਰ ਚੋਰੀਆਂ ਵੀ ਵਧੀਆਂ ਨੇ। ਚੋਰੀਆਂ ਹੁਣ ਐਂ ਵੱਧ ਗਈਆਂ ਕਿਉਂਕਿ ਹਰ ਮੁਲਕ ਦੇ ਵਿੱਚ ਅਗਰ ਕੋਈ ਸ਼ਰਨਾਰਥੀ ਜਾਂਦੇ ਨੇ, ਚਾਹੇ ਸ਼ਰਨਾਰਥੀ ਆ, ਜਦੋਂ ਅਸੀਂ ਕੰਮ ਦੀ ਭਾਲ ਵਿੱਚ ਦੂਜੇ ਮੁਲਕਾਂ 'ਚ ਜਾਂਦੇ ਹਾਂ, ਤਾਂ ਜਦੋਂ ਕੰਮ ਨਹੀਂ ਮਿਲਦਾ, ਫਿਰ ਉੱਥੋਂ ਦੇ ਲੋਕਾਂ ਨੂੰ ਕੰਮ ਨਹੀਂ ਮਿਲਦਾ, ਤਾਂ ਫਿਰ ਉਹ ਚੋਰੀਆਂ ਕਰਨ ਲਈ ਮਜਬੂਰ ਹੋ ਜਾਂਦੇ ਨੇ। ਤੇ ਹੁਣ ਉਹ ਜਦੋਂ ਮਜਬੂਰੀ ਵੱਸ ਹੋਣਗੇ ਤਾਂ ਫਿਰ ਚੋਰੀਆਂ ਕਰਨਗੇ, ਕੋਈ ਕੰਮ ਦੀ ਘਾਟ ਨਹੀਂ। ਜਾਂ ਫਿਰ ਜਿਵੇਂ ਆਪਣੇ ਹਾਲ ਲਾ ਲਓ ਕਿ ਲੋਕਾਂ ਦਾ, ਕਿਵੇਂ ਲੋਕ ਕੰਮ ਕਰਨਾ ਨਹੀਂ ਚਾਹੁੰਦੇ ਤੇ ਉਹਨਾਂ ਨੂੰ ਚੋਰੀਆਂ ਕਰਕੇ ਸਵਾਦ ਆ ਰਿਹਾ। ਤੇ ਹੁਣ ਇਹ ਮੁਲਕ ਇਕੱਲੇ, ਹਰ ਮੁਲਕ ਦਾ ਇਹੀ ਹਾਲ ਆ। ਇਕੱਲੇ ਜੇ ਸੋਚੀਏ ਸਾਡੇ ਪੰਜਾਬ ਦਾ ਹਾਲ ਨਹੀਂ, ਬਾਹਰਲੇ ਮੁਲਕਾਂ 'ਚ ਵੀ ਇਹੀ ਕੁਛ ਹੋ ਰਿਹਾ। ਹੁਣ ਇੱਕ ਵੀਡੀਓ ਦੇ ਵਿੱਚ ਆਪਾਂ ਦੋ ਪੱਖ ਤੈਅ ਕਰਤੇ, ਦੋ ਵੀਡੀਓ ਇੱਕ ਵੀਡੀਓ 'ਚ ਕਵਰ ਕਰ ਲਈਆਂ, ਕਿਉਂਕਿ ਅਕਸਰ ਹੁੰਦਾ ਹੈ ਕਿ ਲੋਕ ਅੱਜ ਕੱਲ੍ਹ ਨਾ ਲੰਬੀ ਵੀਡੀਓ ਨਹੀਂ ਦੇਖਣਾ ਚਾਹੁੰਦੇ, ਲੌਂਗ ਚੀਜ਼ਾਂ ਨਹੀਂ ਦੇਖਣਾ ਚਾਹੁੰਦੇ। ਲੋਕ ਸੋਚਦੇ ਨੇ ਕਿ ਅਸੀਂ 15 ਸਕਿੰਟ ਜਾਂ 20 ਸਕਿੰਟ ਦਾ ਕਲਿੱਪ ਦੇਖੀਏ ਜਿਹਦੇ ਵਿੱਚ ਸਾਨੂੰ ਦੁਨੀਆ ਮਿਲ ਜਾਵੇ।
ਪਰ ਉਹ ਸਿਰਫ ਇੱਕ ਸਵਾਦ ਲਈ ਕਰਦੇ ਨੇ ਕਿ ਸਾਨੂੰ ਸਵਾਦ ਆਵੇ। ਤੇ ਅਸੀਂ ਵੀਡੀਓ ਉਹ ਪਾਉਂਦੇ ਆ ਕਿ ਤੁਹਾਡੀ ਅਸਲ ਜ਼ਿੰਦਗੀ ਦੀ ਸਥਿਤੀ ਪਤਾ ਲੱਗੇ ਕਿ ਤੁਸੀਂ ਕਿੱਥੇ ਖੜ੍ਹੇ ਹੋ। ਜਿੱਥੇ ਵਿਗਿਆਨ ਨੇ ਇੰਨੀ ਤਰੱਕੀ ਕੀਤੀ, ਕਦੇ ਸੋਚਦੇ ਹੁੰਦੇ ਸੀ ਕਿ ਯਾਰ ਸਾਡੇ ਉੱਪਰ ਜੋ ਧਰਤੀ ਨੇ ਅਸੀਂ ਕਦੇ ਦੇਖਾਂਗੇ, ਪਰ ਜੋ ਗੁਰਬਾਣੀ ਦੇ ਵਿੱਚ ਲਿਖਿਆ ਸੀ ਉਸ ਦੇ ਤੱਥਾਂ ਦੇ ਆਧਾਰ 'ਤੇ ਵਿਗਿਆਨਕਾਂ ਨੇ ਖੋਜ ਕਰੀ ਤਾਂ ਸਾਨੂੰ ਪਤਾ ਲੱਗਿਆ ਕਿ ਸਾਡੀ ਧਰਤੀ ਤੋਂ ਬਾਹਰ ਵੀ ਧਰਤੀਆਂ ਨੇ, ਸਾਡੀ ਧਰਤੀ ਤੋਂ ਬਾਹਰ ਵੀ ਹੋਰ ਦੁਨੀਆ ਵੱਸਦੀ ਹੋਊ। ਜਦੋਂ ਅਸੀਂ ਇੱਥੇ ਵੱਸਦੇ ਹਾਂ ਤਾਂ ਉੱਥੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੱਸਦੇ ਹੋਣਗੇ। ਪਰ ਜਿੱਥੇ ਇੱਦਾਂ ਦੀਆਂ ਚੀਜ਼ਾਂ ਨੇ, ਉੱਥੇ ਫਿਰ ਚੋਰੀਆਂ ਹੋਣੀਆਂ ਵੀ ਸੁਭਾਵਿਕ ਹੋ ਜਾਂਦੀਆਂ ਨੇ। ਚੋਰੀ ਕਿਸੇ ਕਿਸਮ ਦੀ ਹੋ ਸਕਦੀ ਹੈ। ਤੁਹਾਡੇ ਲਫ਼ਜ਼ਾਂ ਦੀ ਚੋਰੀ ਹੋ ਸਕਦੀ ਹੈ, ਤੁਹਾਡੀ ਬੋਲੀ ਦੀ ਚੋਰੀ ਹੋ ਸਕਦੀ ਹੈ, ਤੁਹਾਡੇ ਕਿਰਦਾਰ ਦੀ ਚੋਰੀ ਹੋ ਸਕਦੀ ਆ, ਤੁਹਾਡੇ ਅਕਸ ਦੀ ਚੋਰੀ ਹੋ ਸਕਦੀ ਆ। ਤੇ ਪਰ ਇਹ ਜਿਹੜੀ ਚੋਰੀ ਆ, ਇੱਕ ਨਾਰਮਲ ਚੋਰੀ ਆ। ਜਿਵੇਂ ਸਾਡੇ ਲੋਕ ਇੱਥੇ ਚੋਰੀਆਂ ਕਰਦੇ ਨੇ, ਹਰ ਇੱਕ ਮੁਲਕ ਦੇ ਵਿੱਚ ਇੱਦਾਂ ਦੇ ਚੋਰ ਨੇ। ਕਿਤੇ ਇਹ ਨਾ ਸਮਝਿਓ ਕਿ ਇੰਡੀਆ ਦੇ ਵਿੱਚ ਹੀ ਚੋਰ ਨੇ, ਚੋਰ ਬਾਹਰਲੇ ਮੁਲਕਾਂ 'ਚ ਵੀ ਬਹੁਤ ਨੇ। ਤੇ ਹੋ ਸਕਦਾ ਕਿ ਇੱਦਾਂ ਦੀ ਚੋਰੀ ਕਦੇ ਸਾਡੇ ਮੁਲਕਾਂ 'ਚ ਨਾ ਹੋਈ ਹੋਵੇ। ਤਾਂ ਇੱਕ ਵੀਡੀਓ ਦੇਖੋ, ਵੀਡੀਓ ਵਿੱਚ ਤੁਹਾਨੂੰ ਪਤਾ ਲੱਗ ਜਾਊ। ਤੇ ਹੁਣ ਦੇਖੋ, ਇਹ ਬੰਦਾ ਬਾਹਰੋਂ ਗੱਡੀ 'ਚੋਂ ਉੱਤਰ ਕੇ ਆਉਂਦਾ, ਬਾਹਰ ਪੁਲਿਸ ਦੀ ਗੱਡੀ ਵੀ ਖੜ੍ਹੀ ਆ, ਮੋਬਾਇਲ ਚੱਕਦਾ ਡੈਸ਼ਬੋਰਡ ਤੋਂ, ਸਾਰੇ ਸਾਰੇ ਮੋਬਾਇਲ ਇਹਨੇ ਲਾਹ ਲੈਣੇ ਆ। ਕੱਲਾ ਕੱਲਾ ਮੋਬਾਇਲ ਦੋ ਦੋ ਤਿੰਨ ਤਿੰਨ ਕਰਕੇ ਆਪਣੀਆਂ ਜੇਬਾਂ 'ਚ ਪਾਈ ਜਾਂਦਾ। ਪੈਂਟ ਨੂੰ ਇਸ ਤਰ੍ਹਾਂ ਦਾ ਬਣਾਇਆ ਕਿ ਉਹਦੀ ਝੋਲੀ 'ਚ ਭਰ ਲਏ ਮੋਬਾਇਲ ਇਹਨੇ। ਤੇ ਹੁਣ ਦੇਖਿਓ, ਜਦੋਂ ਇਹਨੇ ਬਾਹਰ ਜਾਣਾ ਨਾ, ਤਾਂ ਪੁਲਿਸ ਵਾਲਿਆਂ ਦੀ ਗੱਡੀ ਖੜ੍ਹੀ ਆ, ਪੁਲਿਸ ਵਾਲਿਆਂ ਦੀ ਗੱਡੀ ਦੇ ਕੋਲ 'ਚ ਜਾਊਗਾ ਇਹ। ਦੇਖੋ ਫਿਰ ਇਹਦਾ ਜਜ਼ਬਾ ਹੀ ਹੋਇਆ ਇੱਕ, ਸਮਝ ਲਓ ਵੀ ਜਨੂੰਨ ਹੀ ਹੋਇਆ। ਉਹ ਦੇਖੋ ਬਾਹਰ ਪੁਲਿਸ ਦੀ ਗੱਡੀ ਖੜ੍ਹੀ ਆ। ਹੁਣ ਪੁਲਿਸ ਨੂੰ ਇਹ ਨਹੀਂ ਪਤਾ ਕਿ ਅੰਦਰ ਕੀ ਹੋ ਗਿਆ। ਹੁਣ ਇਹਨੇ ਆਪਣੀ ਗੱਡੀ 'ਚ ਜਾਣਾ, ਫਰਾਰ ਹੋ ਜਾਣਾ। ਚਲੋ ਸਾਡੇ ਮੁਲਕਾਂ 'ਚ ਤਾਂ ਚਲੋ ਇੱਦਾਂ ਦੀਆਂ ਚੋਰੀਆਂ ਨਹੀਂ ਹੁੰਦੀਆਂ, ਪਰ ਇੱਦਾਂ ਦੀਆਂ ਚੋਰੀਆਂ ਵੀ ਸਾਡੇ ਮੁਲਕਾਂ 'ਚ ਹੋ ਗਈਆਂ ਜਿਹਦਾ ਹਜੇ ਤੱਕ ਕੋਈ ਨਾਂ ਨਿਸ਼ਾਨ ਨਹੀਂ ਲੱਭਿਆ। ਕਰੋੜਾਂ ਰੁਪਈਆਂ ਦੀ ਠੱਗੀਆਂ ਵੀ ਹੋ ਗਈਆਂ। ਤੇ ਪਿੱਛੇ ਜਿਹੇ ਇੱਕ ਬੜਾ ਚੱਲਿਆ ਸੀ ਕਿ ਇੱਕ ਕੁੜੀ ਨੇ ਪਲੈਨ ਬਣਾਇਆ, ਜਿੱਥੇ ਉਹ ਕੰਮ ਕਰਦੀ ਸੀ ਉੱਥੋਂ ਕਰੋੜਾਂ ਰੁਪਈਏ ਦੀ ਚੋਰੀ ਮਾਰੀ। ਉਹ ਜਿਹੜੀਆਂ ਬੈਂਕਾਂ ਹੁੰਦੀਆਂ ਨੇ, ATM ਦੇ ਵਿੱਚ ਪੈਸੇ ਪਾਉਂਦੀਆਂ ਨੇ, ਉਹ ਵੈਨਾਂ ਦੇ ਵਿੱਚ ਠੱਗੀ ਮਾਰੀ। ਪਰ ਅੱਜ ਕੱਲ੍ਹ ਇਹ ਸੁਭਾਵਿਕ ਹੈ, ਕਿਉਂਕਿ ਅਸਲ ਵਿੱਚ ਨਾ ਲੋਕ ਮਿਹਨਤ ਨਹੀਂ ਕਰਨਾ ਚਾਹੁੰਦੇ। ਮਿਹਨਤ ਜਾਂ ਤਾਂ ਲੋਕਾਂ ਨੂੰ ਪਸੰਦ ਨਹੀਂ, ਜਾਂ ਉਹ ਕਹਿੰਦੇ ਨੇ ਵੀ ਅਸੀਂ ਘਸ ਘਸ ਕੇ ਪੈਸਾ ਨਹੀਂ ਕਮਾਉਣਾ, ਅਸੀਂ ਪੈਸਾ ਇੱਕੋ ਹੀ ਰਸਤੇ ਕਮਾਉਣਾ ਤੇ ਸਾਡਾ ਘਰ ਭਰ ਜਾਵੇ। ਸੋ ਇੱਦਾਂ ਦੀਆਂ ਗਲਤ ਸੋਚਾਂ ਸਾਨੂੰ ਬਹੁਤ ਪਿੱਛੇ ਤੱਕ ਲਿਜਾ ਵੀ ਰਹੀਆਂ ਨੇ ਤੇ ਬਹੁਤ ਪਿੱਛੇ ਤੱਕ ਲੈ ਵੀ ਗਈਆਂ। ਤੇ ਇਹਨਾਂ 'ਚ ਜੇ ਜਦੋਂ ਤੱਕ ਇਹ ਸੋਚ ਨਹੀਂ ਬਦਲਦੀ, ਹੋ ਸਕਦਾ ਕਿ ਅਸੀਂ ਵੀ ਨਹੀਂ ਬਦਲਾਂਗੇ। ਪਰ ਇਹ ਸੋਚ ਨੂੰ ਬਦਲਣ ਦੀ ਲੋੜ ਹੈ। ਇਹ ਸੋਚ ਜਦੋਂ ਬਦਲੂਗੀ ਤਾਂ ਹੀ ਸਾਡਾ ਕੁਝ ਸੁਧਾਰ ਹੋ ਸਕਦਾ। ਹਰ ਪੱਖ 'ਤੇ ਬੰਦਾ ਆਪਣੇ ਆਪਣੀ ਰਾਏ ਦੇ ਲੈਂਦਾ, ਆਪਣੇ ਆਪਣੇ ਬਿਆਨਬਾਜ਼ੀ ਦੇ ਲੈਂਦਾ, ਪਰ ਅਸਲ ਸਥਿਤੀ ਕੀ ਹੈ, ਇਹਨੂੰ ਕੋਈ ਨਹੀਂ ਸਮਝਦਾ। ਹੁਣ ਬਹੁਤ ਏਜੰਡੇ ਚੱਲ ਰਹੇ ਨੇ, ਬਹੁਤ ਚੀਜ਼ਾਂ ਚੱਲ ਰਹੀਆਂ ਨੇ, ਆਹ ਹੋ ਗਿਆ, ਵਾਹ ਹੋ ਗਿਆ, ਪਰ ਨਿਕਲਦਾ ਕੁਛ ਨਹੀਂ। ਸੋ ਵੀਰੋ, ਮਿਹਨਤ ਬਹੁਤ ਜ਼ਰੂਰੀ ਆ। ਬਿਨਾਂ ਮਿਹਨਤ ਤੋਂ ਨਾ ਤਾਂ technology ਦੇ ਵਿੱਚ ਬਦਲਾਅ ਹੋ ਸਕਦਾ, ਨਾ ਤੁਹਾਡੇ ਵਿੱਚ ਬਦਲਾਅ ਹੋ ਸਕਦਾ। ਮਿਹਨਤ ਕਰੋਗੇ ਤਾਂ ਹੀ ਤੁਹਾਡੇ ਜਜ਼ਬੇ ਨੂੰ, ਤੁਹਾਡੇ ਰੁਤਬੇ ਨੂੰ ਲੋਕ ਸਲਾਮ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਕਮੈਂਟ ਵੀ ਜ਼ਰੂਰ ਦਿਆ ਕਰੋ, ਕਿਉਂਕਿ ਕਮੈਂਟਾਂ ਨਾਲ ਪਤਾ ਲੱਗਦਾ ਰਹਿੰਦਾ ਕਿ ਸਾਡੇ ਵਿੱਚ ਕੀ ਕਮੀਆਂ ਨੇ। ਕੋਈ ਇਨਸਾਨ ਪੂਰਾ ਨਹੀਂ ਹੋ ਸਕਦਾ, ਪਰ ਕਮੈਂਟਾਂ ਰਾਹੀਂ ਇਹ ਪਤਾ ਲੱਗ ਜਾਂਦਾ ਕੀ ਕਮੀਆਂ ਨੇ। ਲੋਕ ਚੰਗੇ ਮਾੜੇ ਕਮੈਂਟ ਕਰਦੇ ਨੇ ਤਾਂ ਵਧੀਆ ਕਮੈਂਟ ਵੀ ਆ ਜਾਂਦੇ ਨੇ ਕਿ ਭਾਈ ਤੁਹਾਨੂੰ ਆਹ ਚੀਜ਼ ਦੇ ਵਿੱਚ ਇੰਪਰੂਵ ਕਰਨ ਦੀ ਲੋੜ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।